ਯਾਰ ਕਹੀ ਜਾਣਾ, ਤੂੰ ਮੈਨੂੰ ਪੈਸੇ ਫੜਾ।
ਉਹ ਯਾਰ ਦਸ ਵੀ ਨਾ ਮੋਟੀ ਸਾਈ ਤੇ ਯਾਰ।
ਆ ਲੈ, ਆ ਜਾ ਬਾਈ ਬਲਜੀਤ।
ਉਹ ਯਾਰ ਦਸਾਂ ਰੁਪਏ ਡਲੀ ਚੱਕ ਕੇ ਦੇ ਦੇ।
ਉਹ ਨਹੀਂ ਨਹੀਂ
ਡਲੀ ਨਹੀਂ ਯਾਰ, ਤੂੰ ਬਾਈ ਜੀ ਜਾਂ ਤਾਂ ਮੇਰੀ ਗੱਲ ਮੋੜਦੀ ਜਾਂ ਕੁਛ ਮਾਰੀ ਪੱਕੇ ਕਹੂੰਗਾ।
ਕੋਈ ਨੀ, ਤੂੰ ਸੌਦਾ ਕਰ। ਪੱਕੇ ਲਾ ਉਹਨੂੰ ਮਰੀ।
ਸਾਢੇ ਤੇਰਾਂ ਹਜ਼ਾਰ ਰੁਪਏ 'ਚ ਲਿਖਾਈ ਬਾਈ ਕਰਾ ਦੂਗਾ, ਮੋੜੀ ਨਾ।
ਠੀਕ ਆ।
ਨਹੀਂ,
ਨਹੀਂ ਬਾਬਾ ਦੇ ਬਾਬਾ ਜਮਾ ਸਹੀ ਬਾਬੇ।
ਚੱਲ ਦੇ ਦੇ ਯਾਰ, ਦੇ ਦੇ, ਦੇ ਦੇ ਯਾਰ।
ਐ ਕਿਵੇਂ ਦੇ ਦੇ ਯਾਰ, ਕਮਲੀਆਂ ਗੱਲਾਂ
ਉਹ ਬਾਬੇ ਗਰੀਬ ਬੰਦਾ
ਲਿਖਾਈ
ਕਰੀ ਜਾਂਦਾ।
ਦੇ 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 ਯਾਰ।
ਬਾਈ ਕਰਾਉਂਦਾ, ਦੇ ਦੇ, ਕੋਈ ਨਹੀਂ,
ਨਹੀਂ ਯਾਰ,
ਨਹੀਂ ਜੀ, ਲਿਜਾਣੀ ਆ
ਜਾਇਜ਼ ਆ।
ਨਹੀਂ ਦੇ ਬਾਬੇ ਯਾਰ।
ਤੁਸੀਂ?
ਹਾਂ ਹਾਂ
ਲਿਜਾਣੀ ਆ? ਪੰਦਰਾਂ ਹਜ਼ਾਰ ਦੀ ਦੇਊਂਗਾ।
ਨਹੀਂ ਬਾਬੇ ਯਾਰ।
ਉਹ ਦੇ ਤੂੰ, ਜਾਇਜ਼ ਜਮਾ।
ਨਹੀਂ ਆ ਭਰਾਵਾ, ਨਹੀਂ ਪਾਟੀ ਪਿਆ ਮੈਂ ਤਾਂ ਕੱਲੀ ਬੈਠ ਦਾ ਉਹਦੀ ਪੱਟ ਲਾ ਤੇ।
ਪੱਠ ਤਾਂ ਚੰਗੀ, ਆਪਾਂ ਨੂੰ ਵੀ ਪਤਾ ਇਹਦਾ ਪੱਠ ਚੰਗੀ ਆ।
ਬਾਈ ਜੀ, ਸਾਢੇ ਚੌਦਾਂ ਹਜ਼ਾਰ ਤਰਦਾ ਦੇਵਾਂਗੇ।
ਅੱਛਾ ਜੀ,
ਸਹੀ ਆ?
ਨਹੀਂ ਨਹੀਂ ਨਹੀਂ, ਸਾਢੇ ਚੌਦਾਂ, ਸਾਢੇ ਤੇਰਾਂ ਬਾਈ, ਸਾਢੇ ਤੇਰਾਂ, ਸਾਢੇ ਤੇਰਾਂ ਨਹੀਂ, ਸਾਢੇ
ਸਾਢੇ ਸੌਰੀ ਸਾਢੇ ਤੇਰਾਂ, ਸਾਢੇ ਤੇਰਾਂ ਤੇ ਲਿਖਾਈ ਬਾਈ ਕਰਾਊਗਾ।
ਦੇ ਦੇ ਅੱਜ। ਓਏ ਕੁੜੀ ਨਿੱਕੀ ਦੇ ਦੇ।
ਓਏ ਆ ਜਵਾਕੜੀ ਕੰਨੀ ਵੇਖ, ਆ ਜਵਾਕੜੀ ਕੰਨੀ ਵੇਖ ਲਾ।
ਕੁੜੀ ਨਿੱਕੀ ਦੇ ਦੇ।
ਬਾਬੇ ਦੇ, ਬਾਬੇ ਦੇ ਯਾਰ, ਦੇ ਵਾਹਿਗੁਰੂ ਦਾ ਨਾਮ ਲੈ ਬਾਬੇ।
ਸਾਢੇ ਤੇਰਾਂ ਦੇ ਦੇ, ਮੈਂ ਬਾਈ ਕਰਾਈ ਨਾ, ਕੁੜੀ ਨਿੱਕੀ ਆ, ਦੇ ਦੇ।
ਓਏ ਉਹ ਜਵਾਕੜੀ ਕੰਨੀ ਵੇਖ ਲੋ।
ਪਰਚੀ ਵੀ ਕਰਾ ਦੀ।
ਨਹੀਂ ਦੇ ਯਾਰ।
ਉਹ ਸੌ ਦਾ ਤੂੰ ਪ੍ਰਧਾਨ ਦੇਣਾ, ਸੌ ਪਿੱਛੇ ਬੱਕਰੀ ਥੋੜਾ ਮਹਿੰਗੀ ਹੁੰਦੀ ਆ।
ਆ ਮੁੰਡਾ ਹੈਗਾ ਮੁੰਡਾ
ਹਾਂ
ਚੌਦਾਂ ਦਾ ਲਿਖਾਈ ਮੈਂ ਕਰਾ ਦੂੰਗਾ
ਬਾਬੇ, ਆ ਮੁੰਡਾ ਹੈਗਾ ਮਾਲੀਆਂ ਦਾ ਮੁੰਡਾ, ਠੀਕ ਹੈ?
ਹਾਂ
ਇਹਨੇ ਘਰ ਰੱਖਣ ਵਾਸਤੇ ਲੈਣੀ ਬਾਬੇ ਯਾਰ।
ਭਰਾਵੋ, ਮੈਂ ਤਾਂ ਸਿੱਧੀ ਦੱਸਤੀ ਹੈ।
ਬਾਈ ਆਪਾਂ ਨਾ ਬਾਈ ਮਾੜੀ ਨਹੀਂ ਕਰਾਉਂਦੇ ਇਹਦੇ ਨਾਲ।
ਦੋ ਸੌ ਪ੍ਰਧਾਨ, ਸੌ ਇੱਧਰ ਖਾ, ਸੌ ਤੇਰਾ ਪੈਣਾ, ਸੌ ਨਾਲ ਤੂੰ ਮਹਿੰਗੀ ਨਹੀਂ ਹੁੰਦੀ।
ਸੌ ਨਾ।
ਉਹਨੂੰ ਇੱਕ ਕੁੜੀ ਕਰਕੇ ਉਹਨੇ ਰਾਹ ਦੇਦਾ ਜਮਾ।
ਸੌ ਦੋ ਸੌ ਰੁਪਈਏ ਦੀ ਤਾਂ
ਕੀ ਹੁੰਦਾ?
ਓਏ ਕੁੜੀ ਆ ਓ ਬਲਜੀਤ ਬਾਈ, ਕੁੜੀ ਆ,
ਕੋਈ ਗੱਲ ਨਹੀਂ ਹੁੰਦੀ। ਰੁਪਈਆ ਤਾਂ ਪੰਜ ਸੌ ਨਾਲ ਵੀ ਨਹੀਂ ਹੁੰਦੇ, ਨਾ ਤਾਂ
ਹਾਂ, ਸਹੀ ਹੈ।
ਦੇ
ਲੈਣ ਨਾਲ
ਦੇ ਦੇ ਸਾਡੇ ਲਿਖਾਈ ਬਾਈ ਕੋ ਦੇ ਦੇ ਯਾਰ,
ਦੇ ਯਾਰ।
ਹੈਂ ਲੈ ਜਾ ਜੇ ਸਾਰੇ ਹੱਥ ਮਗਰ ਕੀ ਹੈ।
ਦੇ ਦੇ ਸਾਢੇ ਤੇਰਾ ਬਾਈ ਲਿਖਾਈ ਕਰਾ ਦੂਗਾ, ਦੇ ਦੇ। ਉਹ ਜਵਾਕ ਵੀ ਨਿੱਕਾ ਕੋਈ ਨਹੀਂ, ਇੰਨੀ ਮਾੜੀ ਵੀ ਨਹੀਂ ਬਾਈ।
ਲਿਆ ਬਈ, ਕਿਹੜੀ ਆ ਪੱਠ ਬੱਕਰੀ ਵਿਖਾਈ ਬਾਈ,
ਆਠਾ ਸੀ, ਬੱਕਰੀ ਇੱਧਰ ਖੜੀ ਹੈ।
ਵਿਖਾ ਖਾਂ। ਐਰੇ ਲਿਆ ਬਈ, ਆ ਪੱਠ ਆ, ਚਿੱਟੀ ਪੱਠ ਆ, ਚਿੱਟੀਆਂ ਅੱਖਾਂ 'ਚ ਪੱਠ ਆ ਦੋਸਤੋ।
ਕੋਈ ਨਹੀਂ, ਬਾਹਰ ਕੱਢ ਕੇ ਬਣਾ ਪੱਠੇ ਪੁੱਠੇ ਖਾਂਦੀ, ਮੜ ਕੰਨ ਫੜ ਕੇ ਚੰਗਾ ਦਿੱਤਾ ਵੀ ਕੋਈ।
ਤੇ ਬੱਕਰੀ ਐਨੂੰ ਲਈ ਬੱਕਰੀ ਬਈ ਕਿਹੜੀ ਆ ਬਲਜੀਤ ਬਾਈ?
ਚੰਗਾ ਕੇ ਵਿਖਾਵਾਂਗੇ ਤੈਨੂੰ ਸਾਰਾ ਕੁਝ, ਕਿਉਂ ਘਬਰਾਉਣਾ ਯਾਰ।
ਬੱਕਰੀ ਲਈ ਐਨਾ ਨਾ ਅੜਿਆ ਕਰੋ ਯਾਰ ਜਦੋਂ।
ਬੋਲ ਤੋਲਾ
ਹਾਂ
ਸਹੀ ਜਾਇਜ਼। ਮੈਂ ਮੈਂ ਜਵਾਕ ਦੇ ਕਰਕੇ ਦੇਤੀ, ਨਹੀਂ ਮੈਂ ਸੋਲਾਂ ਹਜ਼ਾਰ ਤੋਂ ਪੱਟ ਘੱਟ ਦਿੰਦਾ ਨਹੀਂ ਸੀਗਾ।
ਨਹੀਂ ਉਹ ਯਾਰ ਚੱਲ, ਉਹ ਜਦੋਂ ਬੰਦੇ ਨੇ ਕਹਿਤਾ ਯਾਰ, ਕਹਿੰਦਾ ਬਾਈ ਆ ਬੱਕਰੀ ਆ ਬਾਈ,
ਪੱਠੇ ਪਾਣੇ ਛੱਡਦੀ ਹੈ, ਛੱਡ ਬਾਈ,
ਛੱਡ ਕੇ ਵੇਖ ਲੈ ਚੰਗਾ।
ਛੱਡ ਕੇ ਵੇਖ ਲਾ ਬਾਈ, ਆਪਦੇ ਥਣਾਂ 'ਚ ਧਾਰਾਂ ਮਾਰ ਲਾ।
ਆ ਜਾ ਬਾਈ ਓਏ,
ਜੇ ਕੋਈ ਉੱਨੀ ਇੱਕੀ ਗੱਲ ਆ ਤਾਂ ਹੁਣ ਬੈਠੇ ਆ ਅਸੀਂ।
ਬੱਚੇ ਜ਼ਿਆਦੇ ਹੁੰਦੇ, ਧਾਰ ਕੇ ਲੈ, ਧਾਰ ਧੁਰ ਮਾਰ ਲੈ,
ਹਾਂ ਹੁਣ ਅਸੀਂ ਬੈਠੇ ਆ।
ਲੈ
ਆ ਲੈ ਆਪਦੇ ਬਾਈ ਦਸਲ ਆ, ਸਹੀ ਗੱਲ ਆ
ਮਾਰ ਬਈ।
ਯਾਰ ਆਪਾਂ ਤਾਂ ਬਾਈ ਹੁਣ ਦੀ ਗਰੰਟੀ ਦੇ ਸਕਦੇ
ਝੋਲਾ ਹੀ ਕਦੇ ਚੜਾਇਆ ਨਹੀਂ।
ਬਾਈ, ਤਸੱਲੀ ਕਰ ਲਾ ਆਪਦੀ। ਨਵੀਂ ਆ, ਨਵੀਂ ਆ ਬੱਕਰੀ ਬਾਈ।
ਆ ਲੈ ਬਾਈ, ਵੇਖ ਲਓ,
ਨਹੀਂ ਮੋੜ
ਆ ਲੈ, ਠੀਕ ਆ। ਆ ਦੁੱਧ ਵਾਲੀ ਜਮਾ ਬੋਲੇ
ਠੀਕ ਹੈ, ਚਲਾ ਦੇ, ਚਲੋ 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 ਦੇ
ਜੋ ਕੋਈ ਮਰਜ਼ੀ ਵੇਖਿਆ ਤੂੰ ਤਸੱਲੀ ਕਰਕੇ ਪੂਰੀ।
ਹਾਂ ਸਾਢੇ ਤੇਰਾਂ ਹੀ ਲਿਖਾਈ ਬਾਈ ਕਰਾਊਗਾ।
ਪੱਠ ਹਾਏ ਉਹ ਬੜੀਆ ਬੱਕਰੀ
ਬਾਈ ਜੀ ਪਿੰਡ ਕਿਹੜਾ ਸੀ ਆਪਣਾ?
ਲੋਕਲ ਹੀ ਉਰੇ ਮੁਕਤਸਰ।
ਮੁਕਤਸਰ।
ਕੋਈ ਮਾਰੀ
ਬਾਈ ਮੁਕਤਸਰ ਤੋਂ ਆਏ ਸੀਗੇ, ਬਾਈ ਬਲਜੀਤ ਹੋਰੀ ਆਏ ਸੀਗੇ ਸਾਰੇ, ਸੁੱਖਾ ਤੇ ਆਉਣਾ ਤੇ ਜਾਨਵਰ ਲੈ ਕੇ ਆਏ ਸੀਗੇ, ਚੰਗੇ ਜਾਨਵਰ ਵੇਖੇ ਇਹਨਾਂ ਦੇ ਬਾਈਆਂ ਦੇ।
ਵੀਰੇ, ਮੰਨਣ ਦੇ ਬੰਦੇ ਵਧੀਆ ਬੰਦੇ ਯਾਰ, ਬਹੁਤ ਵਧੀਆ ਬੰਦੇ। ਉਹ ਬੱਚ ਯਾਰ, ਮੈਂ ਤਾਂ ਇੰਨਾ ਕਿਨੇ ਝਗਾਲ ਗਏ।
ਹਾਂ ਪੰਜ ਸੌ ਵਿੱਚ ਪਾ ਲਓ।
ਹਾਂ ਹਾਂ,
ਤੇਰਾਂ ਹੋਰ ਦੇ ਦਈਏ।
ਕੁਲਦੀਪ ਨੂੰ ਆਵਾਜ਼ ਮਾਰੀ। ਓ ਕੁਲਦੀਪ
ਆ ਬਾਈ ਗਿਣ ਕੇ ਫੜਾਓ, ਆ ਵਿੱਚ ਪਾ ਲਾ ਕਿਰਾ, ਤੂੰ ਵਿੱਚ ਗਿਣ ਕੇ ਫੜਾਓ ਮੈਨੂੰ ਪੈਸੇ।
ਗਿਣ ਲਈ ਯਾਰ ਬਾਈ,
ਸਾਈ ਅਸਲ ਪਾ ਦਾ ਫੜਾ ਤਾ,
ਸਾਈ ਵਾਲੇ ਫੜਾ ਤੇ ਗਿਣ ਲਾ ਬਾਈ।
ਇਹ ਕਰਕੇ ਕਰਾ ਦੇ।
ਹਜ਼ਾਰ ਕਰਕੇ, ਹਾਂ ਹਜ਼ਾਰ ਕਰਕੇ ਤੈਨੂੰ ਵੀ
ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਗੁੜੀਆ ਪੁੱਤ ਮੜ ਹਾਂ ਐ ਨੂੰ।
ਸੱਤ, ਅੱਠ, ਨੌ,
ਆ ਆ ਪਾਸੇ ਕਰ, ਉਹ ਪਾਸੇ ਕਰ, ਪਾਸੇ ਕਰ।
ਨੌ,
ਚਾਰ ਕਿੰਨੇ ਹੋ ਗਿਆ? ਹਜ਼ਾਰ ਆ ਗਿਆ। ਇੱਕ, ਦੋ, ਤਿੰਨ, ਚਾਰ, ਆ ਦਸ ਹਜ਼ਾਰ ਹੋ ਗਿਆ।
ਦਸ ਹਜ਼ਾਰ।
ਦਸ ਹਜ਼ਾਰ ਹੋ ਗਿਆ।
ਆ ਸਾਢੇ ਦਸ ਹੋ ਗਿਆ।
ਦਸ,
ਦਸ, ਇੱਕ, ਗਿਆਰਾਂ,
ਗਿਆਰਾਂ,
ਗਿਆਰਾਂ।
ਗਿਆਰਾਂ, ਬਾਰਾਂ,
ਤੇਰਾਂ, ਸਾਢੇ ਤੇਰਾਂ।
ਤੇਰਾਂ, ਸਾਢੇ।
ਲਿਖਾਈ ਬਾਈ ਕਰਾਉਂਦੇ ਬਾਈ ਤੇ ਦੀ ਉਹ ਜਵਾਬ ਇੰਨਾ
ਹਾਂ ਹਾਂ, ਲਿਖਾਈ ਬਾਈ ਕਰਾਊਗਾ ਬਾਈ। ਤੇ ਪੱਠ ਬੱਕਰੀ ਤੁਹਾਨੂੰ ਵਿਖਾਤੀ, ਇੱਕ ਵਾਰੀ ਹੋਰ ਵਿਖਾ ਦਿੰਨੇ ਆ। ਆਹ ਗੁੜੀਆਂ ਨੂੰ ਦਵਾਈ ਆ।
ਉਹ ਮੈਂ ਚੱਲ।
ਨਹੀਂ ਨਹੀਂ, ਸਹੀ ਗੱਲ ਆ ਯਾਰ।
ਗਾਣਗੇ ਸੱਟ ਦੇ ਫਿਰ।
ਆਹ ਪੱਠ ਆ ਬਾਈ ਤੇ ਬੱਕਰੀ ਉਹ ਫਿਰਦੀ। ਹਾਂ, ਆਓ ਜਾਂਦੀ ਬਾਈ ਸ਼ੇਰੀ।